ਹਾਂਜੀ, ਦੂਜੇ ਤੇ ਹੀ ਉਹਨਾਂ ਨੂੰ ਬਰਾਬਰ ਹੀ ਮਾਰ। ਕਰਮਨਪ੍ਰੀਤ ਤੁਹਾਨੂੰ ਮਾਰ ਪਤਾ ਨਹੀਂ ਇਸ। ਹਾਂਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਰਮਨਪ੍ਰੀਤ ਕੌਰ ਆ।
ਕਰਮਨਪ੍ਰੀਤ ਕੌਰ, ਅੱਜ ਪੰਜਾਬ ਲੈਵਲ, ਪੰਜਾਬ ਪੱਧਰ ਤੇ ਤੀਸਰੇ ਸਥਾਨ ਤੇ ਆਏ ਹੋ, ਕੀ ਕਹਿਣਾ ਚਾਹੋਗੇ?
ਸਰ, ਇਹ ਇੱਕ ਬਹੁਤ ਹੀ ਖੁਸ਼ੀ ਵਾਲੀ ਗੱਲ ਆ ਤੇ ਮੈਨੂੰ ਬਹੁਤ ਹੀ ਵਧੀਆ ਲੱਗ ਰਿਹਾ ਤੇ ਇਹਦੇ ਵਿੱਚ ਸਟਾਫ ਤੇ ਮੇਰੇ ਜਿਹੜੇ ਫਾਦਰ ਮਦਰ ਆ, ਉਹਨਾਂ ਦਾ ਪੂਰਾ ਕੰਟਰੀਬਿਊਟ ਆ।
ਔਰ ਅੱਜ ਜਿੱਦਾਂ ਦਾ ਨਤੀਜਾ ਹੈਗਾ, ਇਸ ਤੋਂ ਪਹਿਲਾਂ 8th ਦੇ ਵੀ ਇੱਦਾਂ ਦੇ ਸੀਗੇ ਕੁਝ?
ਹਾਂਜੀ ਸਰ, ਮੇਰੀ 8th ਵਿੱਚੋਂ ਵੀ 7th position ਹੀ ਉਸ ਟਾਈਮ 8th ਵਿੱਚ।
ਕਰਮਨ, ਕੀ ਸੋਚਦੇ ਹੋ ਅਗਾਂਹ ਭਵਿੱਖ ਦੇ ਵਿੱਚ ਜਿਹੜਾ ਹੈਗਾ, ਅੱਜ ਦੇ ਨਤੀਜੇ ਤੋਂ ਪਹਿਲਾਂ ਤੇ ਖੁਸ਼ ਹੋ ਤੁਸੀਂ?
ਹਾਂਜੀ ਸਰ, ਬਹੁਤ ਖੁਸ਼ ਹਾਂ।
ਬਹੁਤ ਖੁਸ਼ ਹੋ।
ਹਾਂਜੀ।
ਤੇ ਅੱਗੇ ਭਵਿੱਖ ਦੇ ਵਿੱਚ ਕਿਵੇਂ ਸੋਚਦੇ ਹੋ, ਕੀ ਟੀਚਾ, ਕੋਈ ਸੁਪਨਾ ਤੁਹਾਡਾ?
ਸਰ, ਮੈਂ ਇੱਕ ਪੁਲਿਸ ਆਫਿਸਰ ਬਣਨਾ ਚਾਹੁੰਦੀ ਹਾਂ ਤੇ ਪੁਲਿਸ ਆਫਿਸਰ ਬਣ ਕੇ ਆਪਣਾ ਸੁਸਾਇਟੀ ਨੂੰ ਜੋ ਵੀ ਆਪਾਂ ਕੰਮ ਕਰ ਸਕਦੇ ਹਾਂ, ਵੱਧ ਤੋਂ ਵੱਧ ਕਰਨਾ ਚਾਹੁੰਦੀ ਹਾਂ।
ਕਿਸ ਤਰ੍ਹਾਂ ਦੀ ਮਤਲਬ ਸੇਵਾ ਜਿਹੜੀ ਹੈਗੀ ਆ ਤੁਸੀਂ ਚਾਹੁੰਦੇ ਹੋ ਕਿ ਹਾਂ ਠੀਕ ਹੈ, ਪੁਲਿਸ ਅਫਸਰ ਬਣਾ?
ਸਰ, ਜਿੱਦਾਂ ਕਿ ਪੂਰੀ ਸੁਸਾਇਟੀ ਦੇ ਵਿੱਚ ਬਹੁਤ ਚੀਜ਼ਾਂ ਵਾਂ ਜੋ ਨਹੀਂ ਹੋਣੀਆਂ ਚਾਹੀਦੀਆਂ, ਮੈਂ ਉਹਨਾਂ ਨੂੰ ਖਤਮ ਕਰਨ ਵਾਸਤੇ ਆਪਣਾ ਪੂਰਾ ਮਤਲਬ ਯੋਗਦਾਨ ਦੇਵਾਂਗੀ।
ਕਿਵੇਂ ਦਾ ਇੱਕ ਸੁਨੇਹਾ ਜਿਹੜਾ ਹੈਗਾ ਆ, ਆਪਣੀਆਂ ਜਿਹੜੀਆਂ ਭੈਣਾਂ ਹੋਣ ਤੁਹਾਡੇ ਵਰਗੀਆਂ, ਉਹਨਾਂ ਨੂੰ ਦੇਣਾ ਚਾਹੋ, ਧੀਆਂ ਨੂੰ ਦੇਣਾ ਚਾਹੋ, ਇੱਕ ਚੰਗੀ ਪੜ੍ਹਾਈ ਜਿਹੜੀ ਹੈਗੀ ਅੱਜ ਇੱਕ ਚੰਗਾ ਮੁਕਾਮ, ਚੰਗਾ ਨਾਮ ਤੁਹਾਨੂੰ ਦੇ ਰਹੀ ਹੈ?
ਹਾਂਜੀ ਸਰ, ਮੈਂ ਕਹਿਣਾ ਚਾਹੂੰਗੀ ਕਿ ਉਹਨਾਂ ਨੂੰ ਸਿਰਫ ਮਿਹਨਤ ਕਰਨੀ ਚਾਹੀਦੀ ਆ ਤੇ ਜਦੋਂ ਉਹ ਮਿਹਨਤ ਕਰਨਗੇ ਤਾਂ ਉਹਨਾਂ ਨੂੰ ਆਪਣੀ ਜੋ ਵੀ ਉਹ ਮਿਹਨਤ ਕਰਨਗੇ, ਉਹਦਾ ਫਲ ਜ਼ਰੂਰ ਮਿਲੂਗਾ।
ਅੱਜ ਕੀ ਨਾਮ ਹੈ ਜੀ?
ਜਗਰੂਪ ਸਿੰਘ।
ਜਗਰੂਪ ਸਿੰਘ ਜੀ, ਅੱਜ ਬੇਟੀ ਦੀ ਵੱਡੀ ਪ੍ਰਾਪਤੀ ਹੈਗੀ ਹੈ, ਪੰਜਾਬ ਭਰ ਦੇ ਵਿੱਚ ਤੀਸਰਾ ਸਥਾਨ ਜਿਹੜਾ ਹੈਗਾ 10ਵੀਂ ਦੇ ਰਿਜ਼ਲਟ ਦੇ ਵਿੱਚ ਹਾਸਿਲ ਕੀਤਾ।
ਜੀ ਸਰ।
ਕਿਵੇਂ ਦਾ?
ਸਰ, ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਆਪਣੀ ਬੱਚੀ ਤੇ, ਬਹੁਤ ਵਧੀਆ ਲੱਗ ਰਿਹਾ। ਇਹਦੇ ਵਿੱਚ ਜੋ ਵੀ ਯੋਗਦਾਨ ਆ, ਮੇਰੀ ਬੱਚੀ ਦੀ ਮਿਹਨਤ ਹੈ ਤੇ ਸਟਾਫ ਦੀ ਮਿਹਨਤ ਹੈ।
ਕਿਵੇਂ ਦਾ ਜਿਹੜਾ ਹੈਗਾ ਸਮਾਂ ਬੱਚੇ ਨੂੰ ਪੜ੍ਹਾਉਂਦੇ ਜਿਹੜਾ ਹੈਗਾ ਰਿਹਾ ਹੈਗਾ?
ਸਰ, ਬਹੁਤ ਵਧੀਆ। ਬੱਚੀ ਕੋਈ ਟਿਊਸ਼ਨ ਨਹੀਂ ਗੀ, ਇੱਥੋਂ ਜੋ ਸਕੂਲ ਤੋਂ ਪੜ੍ਹਾਉਂਦੇ ਨੇ ਤੇ ਬੱਚੀ ਘਰ ਜਾ ਕੇ ਮਿਹਨਤ ਕਰਦੀ ਆ। ਕੋਈ ਟਿਊਸ਼ਨ ਨਹੀਂ, ਕੁਛ ਨਹੀਂ, ਆਪਣੇ ਸਿਰ ਬਸਿਰ ਤੇ ਸਕੂਲ ਦਾ ਜਿਹੜਾ ਸਟਾਫ ਹੈ ਉਹਨਾਂ ਦੀ ਮਿਹਨਤ ਦੇ ਨਾਲ ਹੀ ਸਾਰਾ ਜੋ ਵੀ ਪ੍ਰਾਪਤੀ ਹੋਈ ਆ।
ਕਿੱਦਾਂ ਦਾ ਪਰਿਵਾਰਕ ਸਹਿਯੋਗ ਜਿਹੜਾ ਹੈਗਾ ਬੱਚੇ ਨੂੰ ਲੈ ਕੇ, ਜਿੱਦਾਂ ਸੋਸ਼ਲ ਮੀਡੀਆ ਦਾ ਦੌਰ ਹੈਗਾ, ਬੱਚੇ ਜਿਹੜੇ ਉਹਦੇ ਵਿੱਚ ਰੁੱਝੇ ਰਹਿੰਦੇ?
ਨਹੀਂ ਸਰ, ਮੈਂ ਸੋਸ਼ਲ ਮੀਡੀਆ ਤੇ ਬੱਚਿਆਂ ਦਾ ਬਿਲਕੁਲ ਕੰਟਰੋਲ ਕੀਤਾ ਹੈ। ਜੇ ਬੇਟੀ ਨੂੰ ਬਿਲਕੁਲ ਨਹੀਂ, ਅਜੇ ਬੇਟਾ YouTube ਦੇ ਉੱਪਰ ਗੇਮਾਂ ਗੂਮਾਂ ਦੇਖ ਲੈਂਦਾ ਆ ਤੇ ਮੇਰੀ ਬੱਚੀ ਦਾ ਜਦੋਂ ਮੋਬਾਈਲ ਦੇ ਉੱਤੇ ਕਿਤੇ ਵਰਕ ਸਕੂਲ ਦੇ ਕੰਮ ਦੀ ਲੋੜ ਪੈਂਦੀ ਆ, ਮੋਬਾਈਲ ਲੈਣਾ, ਨਹੀਂ ਤੇ ਨਹੀਂ, ਅਦਰਵਾਈਜ਼ ਨਹੀਂ। ਇੱਕ ਹੀ ਮੋਬਾਈਲ ਹੈ ਘਰ ਦੇ ਵਿੱਚ, ਅਸੀਂ ਨਹੀਂ ਵਾਧੂ ਰੱਖਿਆ।
ਠੀਕ ਹੈ।
ਕੀਤਾ ਸਕੂਲ ਦਾ? ਮੈਂ ਪ੍ਰਿੰਸੀਪਲ ਹਾਂ ਅੰਬਰ ਪਬਲਿਕ ਸਕੂਲ, ਸਰਦਾਰ ਬਲਕਾਰ ਸਿੰਘ ਹਾਂ। ਇਹ ਮੈਨੂੰ ਅੱਜ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਆਪਣੇ ਇਹਨਾਂ ਸਾਰੇ ਬੱਚਿਆਂ ਤੇ। ਸਾਡੇ ਸੱਤ ਬੱਚੇ ਮੈਰਿਟ ਪੋਜੀਸ਼ਨ ਦੇ ਵਿੱਚ ਇਸ ਵੇਲੇ ਆਏ ਆ। ਇੱਕ ਬੱਚੇ, ਅੱਠ ਬੱਚੇ ਮੈਰਿਟ ਪੋਜੀਸ਼ਨ 'ਚ ਆਏ ਆ। ਇੱਕ ਬੱਚੇ ਨੇ ਪੰਜਾਬ ਦੇ ਵਿੱਚ ਥਰਡ ਪੋਜੀਸ਼ਨ ਹਾਸਲ ਕਰਕੇ ਅੰਬਰ ਸਕੂਲ ਦਾ ਤੇ ਪੂਰੇ ਅੰਮ੍ਰਿਤਸਰ ਜ਼ਿਲ੍ਹੇ ਦਾ ਪੰਜਾਬ ਦੇ ਵਿੱਚ ਨਾਂ ਰੋਸ਼ਨ ਕੀਤਾ ਹੈ। ਮੈਨੂੰ ਆਪਣੀ ਇਸ ਧੀ ਤੇ ਆਪਣੇ ਜਿਹੜੇ ਟੀਚਰ ਆ ਉਹਨਾਂ ਦੀ ਸਖਤ ਮਿਹਨਤ ਤੇ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਅਸੀਂ ਉਸ ਮੁਕਾਮ ਤੇ ਪਹੁੰਚੇ ਹਾਂ ਜਿਸ ਤੇ ਬੜੀ ਫਖਰ ਵਾਲੀ ਗੱਲ ਹੈ।
ਬਾਕੀ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਾਕੀ ਬੱਚਿਆਂ ਨੂੰ ਮੈਂ ਕਹਿੰਦਾ ਕਿ ਇਸੇ ਤਰ੍ਹਾਂ ਹੀ ਸਾਡੇ ਸਕੂਲ 'ਚ ਹਰ ਜਿਹੜੀਆਂ ਪਿਛਲੇ ਸਾਲ ਵੀ 20 ਮੈਰਿਟ ਪੋਜੀਸ਼ਨਸ ਆਈਆਂ ਸੀ, ਇਸੇ ਤਰ੍ਹਾਂ ਹੀ ਸਾਡੇ ਸਕੂਲ ਦੇ ਬੱਚੇ ਮਿਹਨਤ ਇੱਕ ਦੂਜੇ ਲਈ ਇੱਕ ਰੋਲ ਮਾਡਲ ਬਣਦੇ ਨੇ ਅਧਿਆਪਕਾਂ ਦੇ ਨਾਲ, ਤੇ ਉਹ ਅਗਲੇ ਸਾਲ ਵੀ ਇਸੇ ਤਰ੍ਹਾਂ ਹੀ ਮੈਂ ਕਹਿੰਦਾ ਕਿ ਇਸ ਬੱਚਿਆਂ ਨੂੰ ਧਿਆਨ 'ਚ ਰੱਖ ਕੇ ਮਿਹਨਤ ਕਰਨ ਤੇ ਅਗਲੇ ਸਾਲ ਵੀ ਮੈਰਿਟ ਪੋਜੀਸ਼ਨ ਜਿਹੜੀਆਂ ਹਾਸਲ ਕਰਨ।
ਇਹ ਗਰਲ ਸਕੂਲ ਹੈ ਕਿ ਸਰ ਬੁਆਏਜ਼ ਵੀ ਪੜ੍ਹਦੇ ਨੇ?
ਇਹ ਕੋ ਐਜੂਕੇਸ਼ਨ ਹੈ। ਹਾਂਜੀ।
ਠੀਕ ਹੈ।